ਪੰਜਾਬ ਦੇ ਕੈਬਨਿਟ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ Aman Arora ਨੇ ਨਸ਼ਾ ਤ/ਸ/ਕਾਂ ਤੇ ਉਹਨਾਂ ਦੇ ਆਕਾਵਾਂ ਨੂੰ ਚੇਤਾਵਨੀ ਦਿੱਤੀ ਹੈ ਕਿ ਇਸ ਧੰਦੇ ਵਿੱਚ ਜੋ ਵੀ ਸ਼ਾਮਲ ਹੋਵੇਗਾ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ, ਚਾਹੇ ਰਾਜਸੀ ਵਿਅਕਤੀ ਹੋਵੇ ਜਾਂ ਪੁਲਿਸ ਦਾ ਵਿਅਕਤੀ ਹੋਵੇ, ਕੋਈ ਵੀ ਵੱਡੀ ਹਸਤੀ ਹੋਵੇ। ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਅਗਵਾਈ ਹੇਠ ਨਸ਼ੇ ਵਿਰੁੱਧ ਯੁੱਧ ਮੁਹਿੰਮ ਦੇ ਤਹਿਤ ਨਸ਼ੇ ਨੂੰ ਖਤਮ ਕਰਨ ਦੇ ਲਈ ਕਾਰਵਾਈ ਕੀਤੀ ਜਾ ਰਹੀ ਹੈ ਤੇ ਹੁਣ ਜ਼ੀਰੋ ਟੋਲਰੈਂਸ ਨੀਤੀ ਅਪਣਾਈ ਗਈ ਹੈ।
ਅਹ ਕਰ ਲਈਏ ਸ਼ੁਰੂ? ਜੀ ਸਰ ਜੀ। ਅਹ ਸਭ ਤੋਂ ਪਹਿਲਾਂ ਤਾਂ ਅੰਮ੍ਰਿਤਸਰ ਦੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਅੰਮ੍ਰਿਤਸਰ ਦੀ ਸਾਹਿਬ ਦੇ ਸਾਰੇ ਹੀ ਮੀਡੀਆ ਦੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬੜੇ ਇੰਪੋਰਟੈਂਟ ਪ੍ਰੈਸ ਕਾਨਫਰੰਸ ਕਵਰ ਕਰਨ ਦੇ ਲਈ ਪਹੁੰਚੇ ਹੋ। ਮੇਰੇ ਨਾਲ ਮੇਰੇ ਸਾਰੇ ਹੀ ਸਤਿਕਾਰਯੋਗ ਅ, ਕੈਬਨਿਟ ਦੇ ਸਾਥੀ, ਸਾਡੇ ਐਮਐਲਏ ਸਾਹਿਬਾਨ, ਮੇਰੇ ਸਤਿਕਾਰਯੋਗ ਕਲੀਗ ਨੇ ਸਾਰੇ ਸਾਰੇ ਜਿਹੜੇ ਉਹ ਮੌਜੂਦ ਨੇ, ਸਾਡੇ ਪਾਰਟੀ ਦੇ ਆਫਿਸ ਬੀਅਰਰਸ ਮੌਜੂਦ ਨੇ ਔਰ ਡਿਸਟ੍ਰਿਕਟ ਅੰਮ੍ਰਿਤਸਰ ਦੇ ਸਾਰੀ ਹੀ ਅ, ਪੁਲਿਸ ਔਰ ਸਿਵਲ ਐਡਮਿਨਿਸਟ੍ਰੇਸ਼ਨ, ਉਹਨਾਂ ਦੇ ਨਾਲ ਇੱਕ ਰਿਵਿਊ ਮੀਟਿੰਗ ਹੈ ਜਿਹੜੀ ਉਹ ਕਰਕੇ ਹਟਿਆ। ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਮਾਰਚ ਤੋਂ ਅ, ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਡਰਾਈਵ ਵਾਰ ਅਗੇਂਸਟ ਡਰੱਗਸ ਹੈ ਜਿਹੜੀ ਉਹ ਸ਼ੁਰੂ ਕੀਤੀ ਹੈ, ਕਿਉਂਕਿ ਅ, ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਨਾਲ ਸਾਡੇ ਸੁਪਰੀਮ ਲੀਡਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਅਸੀਂ ਸਾਰੇ, ਤੁਸੀਂ ਸਾਰੇ, ਸਾਰੇ ਹੀ ਤਿੰਨ ਕਰੋੜ ਪੰਜਾਬੀ ਨੇ ਜਿਹੜੇ ਇਸ ਬਿਮਾਰੀ ਤੋਂ, ਇਸ ਨਸ਼ਿਆਂ ਦੇ ਕੋਹੜ ਤੋਂ ਲੰਬੇ ਸਮੇਂ ਤੋਂ ਗ੍ਰਸਤ ਸੀਗੇ। ਔਰ ਪਿਛਲੇ ਤਿੰਨ ਸਾਲਾਂ ਤੋਂ ਹੀ ਸਾਡੀ ਮੁਹਿੰਮ ਹੈ ਜਿਹੜੀ ਉਹ ਚੱਲ ਰਹੀ ਸੀਗੀ, ਕਿਉਂਕਿ ਇਹ ਮੁਹਿੰਮ ਪਿਛਲੀਆਂ ਸਰਕਾਰਾਂ ਦੇ ਸਮਿਆਂ ਜਿਸ ਤਰੀਕੇ ਦੇ ਨਾਲ ਅ, ਜੋ ਪੰਜਾਬ ਦੇ ਵਿੱਚ ਇੱਕ ਨਾਰਕੋ ਟੈਰਰਿਜ਼ਮ ਬਣਿਆ, ਜਿਸ ਦੇ ਤਹਿਤ ਅ, ਕੁਝ ਸਿਆਸੀ ਲੋਕ, ਕੁਝ ਪੁਲਿਸ ਆਫੀਸਰਸ ਔਰ ਅ, ਜੋ ਡਰੱਗ ਸਮਗਲਰ ਸੀਗੇ, ਉਹਨਾਂ ਦੇ ਕਿਹੋ ਜਿਹਾ ਨੈਕਸਸ ਬਣਿਆ ਕਿ ਘਰ ਘਰ ਦੇ ਵਿੱਚ ਨਸ਼ੇ ਨੇ ਜਿਹੜੇ ਉਹ ਪਹੁੰਚਾ ਦਿੱਤੇ ਗਏ। ਔਰ ਮੈਂ ਸਮਝਦਾ ਕਿ ਸਾਰਿਆਂ ਦਾ ਹੀ ਅੱਜ ਆਪਣਾ ਫਰਜ਼ ਬਣ ਜਾਂਦਾ ਕਿ ਇਹਨੂੰ ਜੜੋਂ ਖਤਮ ਕੀਤਾ ਜਾਵੇ। ਸੋ ਇਸੇ ਸੋਚ ਨੂੰ ਮੁੱਖ ਰੱਖ ਕੇ ਜਿੱਥੇ ਪਹਿਲਾਂ ਪਿਛਲੇ ਤਿੰਨ ਸਾਲਾਂ ਤੋਂ ਇਹਦੇ ਉੱਪਰ ਇਫੈਕਟਿਵਲੀ ਤੇ ਐਕਟਿਵਲੀ ਕੰਮ ਚੱਲ ਰਿਹਾ ਸੀਗਾ, ਪਰ ਫਿਰ ਹੁਣ ਅਸੀਂ ਮਹਿਸੂਸ ਕੀਤਾ ਕਿ ਹੁਣ ਸਮਾਂ ਆ ਗਿਆ ਹੈ ਕਿ ਇਸ ਅ, ਲੜਾਈ ਨੂੰ, ਇਸ ਜੰਗ ਨੂੰ ਅਖੀਰਲੇ ਦੌਰ ਦੇ ਵਿੱਚ ਸ਼ਾਮਿਲ ਕੀਤਾ ਜਾਵੇ, ਇੱਕ ਅਖੀਰਲਾ ਹੱਲਾ ਹਮਲਾ ਜਿਹੜਾ ਉਹ ਕੀਤਾ ਜਾਵੇ। ਤੇ ਉਸੇ ਦੇ ਤਹਿਤ ਇੱਕ ਮਾਰਚ ਤੋਂ ਅ, ਪੰਜਾਬ ਸਰਕਾਰ ਨੇ, ਪੰਜਾਬ ਪੁਲਿਸ ਨੇ ਵਾਰ ਅਗੇਂਸਟ ਡਰੱਗਸ ਹੈ ਜਿਹੜਾ ਉਹ ਸ਼ੁਰੂ ਕੀਤਾ। ਤੇ ਅੱਜ ਮੈਨੂੰ ਦੱਸਦੇ ਹੋਏ ਇਹ ਤਸੱਲੀ ਅ, ਮਹਿਸੂਸ ਹੋ ਰਹੀ ਹੈ ਕਿ ਅ, ਪੂਰੇ ਪੰਜਾਬ ਦੇ ਵਿੱਚ ਇਹ ਇੱਕ ਲੋਕਾਂ ਦੀ ਮੁਹਿੰਮ ਹੈ ਉਹ ਬਣ ਚੁੱਕੀ ਹੈ। ਅੱਜ ਉਹ ਲੋਕ ਜਿਹੜੇ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਸਰਕਾਰਾਂ ਦੇ ਵਿੱਚ ਮਨ ਮਾਯੂਸ ਕਰੀ ਬੈਠੇ ਸੀਗੇ ਕਿ ਇਹ ਖਤਮ ਨਹੀਂ ਹੋ ਸਕਦਾ, ਅੱਜ ਉਹਨਾਂ ਦੇ ਵਿੱਚ ਇੱਕ ਨਵੀਂ ਉਮੀਦ ਆਸ ਦੀ ਕਿਰਨ ਜਾਗੀ ਹੈ। ਅੱਜ ਉਹਨਾਂ ਲੋਕਾਂ ਤੋਂ ਹੀ, ਸਿਵਲ ਸੁਸਾਇਟੀ ਤੋਂ ਹੀ ਪੰਜਾਬ ਸਰਕਾਰ ਨੂੰ, ਸਾਨੂੰ ਪੋਲੀਟੀਕਲ ਰਿਪਰੈਜ਼ੈਂਟੇਟਿਵਸ ਨੂੰ ਔਰ ਪੁਲਿਸ ਨੂੰ ਜਿਹੜੇ ਡਰੱਗ ਸਮਗਲਰਸ ਨੇ, ਪੈਡਲਰਸ ਨੇ ਔਰ ਜਿਹੜੇ ਕੋਈ ਐਡਿਕਟ ਵੀ ਨੇ, ਉਹਨਾਂ ਦੀ ਇਨਫੋਰਮੇਸ਼ਨ ਆਉਣੀ ਸ਼ੁਰੂ ਹੋਈ ਹੈ ਤੇ ਉਹਦੇ ਉੱਪਰ ਤਿੰਨ ਸੌ ਸੱਠ ਡਿਗਰੀਜ਼ ਪਲਾਨ ਹੈ ਜਿਹੜਾ ਉਹ ਸਰਕਾਰ ਨੇ ਬਣਾਇਆ, ਜਿਹਦੇ ਤਹਿਤ ਐਨਫੋਰਸਮੈਂਟ ਦੇ ਲਈ ਪੁਲਿਸ ਨੂੰ ਫ੍ਰੀ ਹੈਂਡ ਜਿਹੜਾ ਉਹ ਦਿੱਤਾ ਗਿਆ ਹੈ। ਪਿਛਲੇ ਦਿਨਾਂ ਦੇ ਵਿੱਚ ਐਸਐਸਪੀਜ਼ ਨੂੰ ਔਰ ਪੂਰੀ ਅ, ਜੋ ਸਿਵਲ ਔਰ ਪੁਲਿਸ ਦੀ ਪੰਜਾਬ ਦੀ ਐਡਮਿਨਿਸਟ੍ਰੇਸ਼ਨ ਹੈ, ਉਹਨਾਂ ਨੂੰ ਹਦਾਇਤਾਂ ਕੀਤੀਆਂ ਗਈਆਂ। ਐਸਐਸਪੀਜ਼ ਨੂੰ ਫ੍ਰੀ ਹੈਂਡ ਹੈ ਤੇ ਅੱਗੇ ਐਸਐਸਪੀ ਨੇ ਆਪਣੇ ਐਸਐਚਓ ਨੂੰ ਫ੍ਰੀ ਹੈਂਡ ਦੇ ਕੇ ਨਸ਼ਿਆਂ ਨੂੰ ਖਤਮ ਕਰਨਾ ਹੈ। ਇਸੇ ਅ, ਤਰੀਕੇ ਦੇ ਨਾਲ ਜਿਹੜੇ ਹੈਲਥ ਕੇਅਰ ਸੈਕਟਰ ਦੇ ਵਿੱਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ ਔਰ ਓਟ ਸੈਂਟਰਸ ਦੇ ਉੱਪਰ ਵੱਡੇ ਪੱਧਰ ਦੇ ਉੱਪਰ ਅ, ਜੋ ਹੈ ਕੰਮ ਚੱਲ ਰਿਹਾ, ਤਾਂ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਕ੍ਰਿਮੀਨਲ ਨਾ ਅ, ਸਮਝ ਕੇ, ਉਹਨਾਂ ਨੂੰ ਮਰੀਜ਼ ਸਮਝ ਕੇ ਪੰਜਾਬ ਸਰਕਾਰ ਆਪਦੀ ਬੁੱਕਲ ਦੇ ਵਿੱਚ ਲੈ ਕੇ ਉਹਨਾਂ ਨੂੰ ਇਸ ਨਸ਼ਿਆਂ ਦੇ ਕੋਹੜ ਦੇ ਵਿੱਚੋਂ ਕੱਢਣ ਲੱਗ ਰਹੀ ਹੈ। ਸੋ ਅੱਜ ਉਸੇ ਸੰਬੰਧ ਦੇ ਵਿੱਚ ਅੰਮ੍ਰਿਤਸਰ ਅ, ਦੀ ਦੀ ਰਿਵਿਊ ਮੀਟਿੰਗ ਸੀ, ਜਿਹਦੇ ਬਹੁਤ ਵਧੀਆ ਮਾਹੌਲ ਦੇ ਵਿੱਚ ਕੰਡਕਟ ਹੋਈ ਹੈ। ਚੰਗੇ ਰਿਜ਼ਲਟਸ ਨੇ ਜਿਹੜੇ ਉਹ ਪਿਛਲੇ ਪੰਦਰਾਂ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇ ਨੇ। ਹਾਂ, ਇਹ ਠੀਕ ਹੈ ਕਿਉਂਕਿ ਅੰਮ੍ਰਿਤਸਰ ਪਾਕਿਸਤਾਨ ਬਾਰਡਰ ਦੇ ਉੱਪਰ ਹੈ ਔਰ ਡਰੋਨ ਦੇ ਜ਼ਰੀਏ ਬਹੁਤ ਸਾਰੀ ਸਪਲਾਈ ਹੈ ਜਿਹੜੀ ਉਹ ਹੋ ਰਹੀ ਹੈ। ਇੱਕ ਵੱਡੇ ਚੈਲੰਜਸ ਨੇ ਜਿਹੜੇ ਉਹ ਅੰਮ੍ਰਿਤਸਰ ਦੇ ਇਲਾਕੇ ਦੇ ਲਈ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਇਸ ਇਲਾਕੇ ਦੇ ਲਈ ਜ਼ਰੂਰ ਹੈਗੇ, ਪਰ ਫਿਰ ਵੀ ਬੜੇ ਇਫੈਕਟਿਵਲੀ ਪੰਜਾਬ ਪੁਲਿਸ ਔਰ ਸਰਕਾਰ ਕੰਮ ਕਰ ਰਹੀ ਹੈ। ਸੋ ਹੁਣ ਮੈਨੂੰ ਇਹ ਦੱਸਦੇ ਹੋਏ ਅ, ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਸ ਡਰਾਈਵ ਦੇ ਵਿੱਚ ਹੁਣ ਤੱਕ ਪੂਰੇ ਪੰਜਾਬ ਦੇ ਵਿੱਚ ਸੋਲਾਂ ਸੌ ਇਕਵੰਜਾ ਐਫ ਆਈ ਆਰਜ਼ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਵੱਡਾ ਨੰਬਰ ਹੈ, ਜਿਹਦੇ ਤਹਿਤ ਪੱਚੀ ਸੌ ਪਚੱਤਰ ਜਿਹੜੇ ਡਰੱਗ ਸਮਗਲਰ ਨੇ ਜਾਂ ਜਿਹੜੇ ਪੈਡਲਰਸ ਨੇ ਉਹ ਫੜੇ ਜਾ ਚੁੱਕੇ ਨੇ। ਸੱਤ ਲੱਖ ਪੱਚੀ ਹਜ਼ਾਰ ਤੋਂ ਵੀ ਵੱਧ ਨਸ਼ਿਆਂ ਦੀਆਂ ਗੋਲੀਆਂ ਤੇ ਕੈਪਸੂਲ ਨੇ ਉਹ ਰਿਕਵਰ ਹੋ ਚੁੱਕੇ ਨੇ ਅ, ਔਰ ਡਰੱਗ ਮਨੀ ਤਕਰੀਬਨ ਚੌਂਹਠ ਲੱਖ ਤੋਂ ਵੀ ਉੱਪਰ ਹੈ ਜਿਹੜੀ ਉਹ ਫੜੀ ਜਾ ਚੁੱਕੀ ਹੈ। ਤੇਰਾਂ ਸੌ ਬਾਈ ਕਿਲੋ ਡਰੱਗਸ ਨੇ ਜਿਹੜੇ ਉਹ ਫੜੇ ਜਾ ਚੁੱਕੇ ਨੇ। ਸੋ ਇਹ ਉਹ ਨੰਬਰਸ ਨੇ ਜਿਹੜੇ ਪਿਛਲੇ ਮਹਿਜ਼ ਪੰਦਰਾਂ ਦਿਨਾਂ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਪੁਲਿਸ ਦੇ ਐਫਰਟਸ ਦੇ ਨਾਲ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਇਹ ਫੜੇ ਜਾ ਚੁੱਕੇ ਨੇ। ਮੈਂ ਸਮਝਦਾ ਕਿ ਲੋਕ ਵੀ ਹੁਣ ਮਨ ਬਣਾ ਚੁੱਕੇ ਨੇ ਕਿ ਨਸ਼ਿਆਂ ਦੇ ਇਸ ਕੋਹੜ ਨੂੰ ਜੜੋਂ ਖਤਮ ਕਰਨਾ ਹੈ। ਹੁਣ ਇੱਕੋ ਹੀ ਇੱਕੋ ਇੱਕ ਵਾਰਨਿੰਗ ਹੈ ਜਿਹੜੀ ਉਹ ਮੈਂ ਉਹਨਾਂ ਡਰੱਗ ਸਮਗਲਰਾਂ ਨੂੰ, ਤਸਕਰਾਂ ਨੂੰ ਬੜੇ ਸਾਫ਼ ਸ਼ਬਦਾਂ ਦੇ ਵਿੱਚ ਦੇਣਾ ਚਾਹੂੰਗਾ ਕਿ ਜਾਂ ਤਾਂ ਤੁਸੀਂ ਇਹ ਨਸ਼ੇ ਦਾ ਮੌਤ ਦੇ ਕਾਰੋਬਾਰ ਹੈ ਜਿਹੜਾ ਨਸ਼ਿਆਂ ਦਾ, ਇਸ ਕਾਰੋਬਾਰ ਨੂੰ ਛੱਡ ਦਿਓ ਜਾਂ ਪੰਜਾਬ ਨੂੰ ਛੱਡ ਦਿਓ। ਨਹੀਂ ਤੁਹਾਡੇ ਤੋਂ ਇਹ ਕੰਮ ਛੁਡਵਾਉਣਾ ਕਿਵੇਂ ਹੈ, ਇਹ ਸਾਨੂੰ, ਪੰਜਾਬ ਸਰਕਾਰ ਨੂੰ, ਪੰਜਾਬ ਪੁਲਿਸ ਨੂੰ ਪਤਾ ਹੈ। ਤੇ ਇਹ ਇਹ ਜਦੋਂ ਤੱਕ ਸੌ ਪਰਸੈਂਟ ਇਹ ਕੋਹੜ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਸਮੁੱਚੀ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਪੰਜਾਬ ਪੁਲਿਸ, ਸਮੁੱਚਾ ਪੰਜਾਬ ਜਿਹੜਾ ਉਹ ਟਿਕ ਕੇ ਨਹੀਂ ਬੈਠੂਗਾ।
ਤੁਹਾਡਾ ਸਵਾਲ ਜੀ?
ਤੁਸੀਂ ਕਿਹਾ ਕਿ ਲੋਕਾਂ ਦੇ ਕਦੋਂ ਆਏਗੀ?
ਦੇਖੋ, ਇਸ ਤਰ੍ਹਾਂ ਕਿ ਲਾਅ ਆਫ ਲੈਂਡ ਹੈ ਪੰਜਾਬ ਦੇ ਵਿੱਚ, ਅਸੀਂ ਕੋਈ ਕਿਸੇ ਨਾਲ ਵਿੱਚ ਹੰਟਿੰਗ ਨਹੀਂ ਕਰਨੀ ਚਾਹੁੰਦੇ। ਜਿਹੜਾ ਵੀ ਕੋਈ, let me be very clear, ਜਿਹੜਾ ਵੀ ਕੋਈ ਚਾਹੇ ਪੋਲੀਟੀਕਲ ਬੰਦਾ ਹੈ, ਵੱਡਾ ਹੈ, ਛੋਟਾ ਹੈ, ਚਾਹੇ ਕੋਈ ਪੁਲਿਸ ਅਫਸਰ ਹੈ, ਮੁਲਾਜ਼ਮ ਹੈ, ਚਾਹੇ ਕੋਈ ਡਰੱਗ ਸਮਗਲਰ ਹੈ, ਜਿਹੜਾ ਉਹ ਨੈਕਸਸ ਦਾ ਹਿੱਸਾ ਸੀਗਾ, ਜਿਹਨੇ ਪੰਜਾਬ ਦੇ ਵਿੱਚ ਇੰਨਾ ਕੁ ਵੀ ਨਸ਼ਿਆਂ ਦਾ ਕਾਰੋਬਾਰ ਆ ਅੱਜ ਕੀਤਾ ਜਾਂ ਪਿਛਲੇ ਸਮਿਆਂ ਦੇ ਵਿੱਚ ਕੀਤਾ ਹੈ, ਉਹ ਬਖਸ਼ਿਆ ਨਹੀਂ ਜਾਊਗਾ। ਪਰ ਪ੍ਰੋਸੈਸ ਹੈ ਜਿਹੜਾ, ਜੋ ਲੀਗਲ ਪ੍ਰੋਸੈਸ ਹੈ, ਜੋ ਲਾਅ ਆਫ ਲੈਂਡ ਹੈ, ਉਹਦੇ ਮੁਤਾਬਕ ਹੋਊਗਾ। ਸੌ ਪਰਸੈਂਟ ਹੋਊਗੀ ਜੀ। ਜਿੰਨਾ ਵੱਡਾ ਮਗਰਮੱਛ, ਉਨੀ ਵੱਡੀ ਕਾਰਵਾਈ। ਬਹੁਤ ਮੰਦਭਾਗਾ ਜੀ, ਬਹੁਤ ਅਨਫੋਰਚੂਨੇਟ। ਪੰਜਾਬ ਸਰਕਾਰ ਆਲਰੇਡੀ ਇਹਨੂੰ ਬੜੇ ਸਖਤੀ ਦੇ ਨਾਲ ਹਿਮਾਚਲ ਗਵਰਨਮੈਂਟ ਦੇ ਨਾਲ ਚੱਕ ਚੁੱਕੀ ਹੈ ਕਿ ਇਸ ਤਰ੍ਹਾਂ ਦਾ ਕਿਸੇ ਵੀ ਵਿਅਕਤੀ ਦੇ ਨਾਲ ਨਹੀਂ ਹੋਣਾ ਚਾਹੀਦਾ ਹੈਗਾ। ਦੇਖੋ, ਮੈਂ ਸਮਝਦਾ ਕਿ ਅਕਾਲ ਤਖਤ ਸਾਹਿਬ ਅ, ਇੱਕ ਇਹੋ ਜਿਹੀ ਸੰਸਥਾ ਹੈ ਜਿੱਥੋਂ ਜਿਸ ਦਾ ਹੁਕਮ ਹੈ ਜਿਹੜਾ ਉਹਨੂੰ ਉਹਨੂੰ ਅ, ਇਕੱਲੇ ਪੰਜਾਬ ਦਾ ਨਹੀਂ, ਦੁਨੀਆ ਦੇ ਵਿੱਚ ਜਿੱਥੇ ਵੀ ਕੋਈ ਸਿੱਖ ਬੈਠੇ ਨੇ, ਉਹ ਸਿਰ ਮੱਥੇ ਪ੍ਰਵਾਨ ਕਰਦੇ ਨੇ। ਇਹ ਮੰਦਭਾਗਾ ਹੈ, ਇਹ ਅਨਫੋਰਚੂਨੇਟ ਹੈ ਕਿ ਉਹ ਇੱਕ ਸਿਆਸੀ ਜਮਾਤ, ਪੋਲੀਟੀਕਲ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਿ ਪੰਥ ਤੇ ਪੰਥਕ ਮ, ਵਿਸ਼ਿਆਂ ਦੀ ਆਪਦੇ ਆਪ ਨੂੰ ਲੰਬਰਦਾਰ ਪਾਰਟੀ ਕਹਾਉਂਦੀ ਸੀਗੀ, ਅੱਜ ਉਹੀ ਅ, ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਉਹ ਕਰ ਰਹੀ ਹੈ ਸਿਰਫ ਆਪਦੇ ਨਿੱਜੀ ਹਿੱਤਾਂ ਦੇ ਲਈ। ਸੋ ਮੈਂ ਸਮਝਦਾ ਕਿ ਇਸ ਗੱਲ ਨੂੰ ਸਮੁੱਚਾ ਪੰਜਾਬ ਜਿਹੜਾ ਸਮਝ ਚੁੱਕਿਆ ਹੈ ਕਿ ਕਿਸ ਤਰੀਕੇ ਦੇ ਨਾਲ ਐਸਜੀਪੀਸੀ ਦੇ ਜ਼ਰੀਏ ਸ਼੍ਰੋਮਣੀ ਅਕਾਲੀ ਦਲ ਨੇ ਔਰ ਅ, ਖਾਸ ਤੌਰ ਤੇ ਬਾਦਲ ਪਰਿਵਾਰ ਨੇ ਅਕਾਲ ਤਖਤ ਸਾਹਿਬ ਨੂੰ ਵੀ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਮੈਂ ਸਮਝਦਾ ਕਿ ਜੋ ਇਹ ਮੁਹਿੰਮ ਅ, ਚੱਲਣ ਲੱਗੀ ਹੈ ਕੱਲ੍ਹ ਤੋਂ ਅ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਨਾਲ, ਇਸ ਨੂੰ ਅਕਾਲੀ ਔਰ ਪੰਥਕ ਸਫਾਂ ਦੇ ਵਿੱਚ ਚੰਗਾ ਅ, ਜੋ ਰਿਸਪੌਂਸ ਹੈ, ਮੈਂ ਸਮਝਦਾ ਕਿ ਉਹ ਮਿਲੂਗਾ। ਉਹ ਤਾਂ ਮੈਂ ਵੈਸੇ ਚਲੋ ਉਹਨਾਂ ਦੀ ਫਰਜ਼ੀ ਪਾਰਟੀ ਹੈ ਜੀ, ਫਰਜ਼ੀ ਗੱਲਾਂ ਨੇ, ਫਰਜ਼ੀ ਭਰਤੀ ਹੈ।
ਲੱਗਦਾ ਬੋਗਸ ਹੈ ਸਾਰੀ।
ਬੋਗਸ ਤਾਂ ਦੇਖੋ ਤੁਸੀਂ ਇਸ ਤਰ੍ਹਾਂ ਹੈ, ਅਹ, ਇੱਕੋ ਹੀ ਗੱਲ ਮੁਕਾਓ, ਜਿਹੜੀ ਭਰਤੀ ਹੋ ਗਈ, ਭਰਤੀ ਕਾਹਦੇ ਵਾਸਤੇ ਕਰਦੇ ਆ? ਵੋਟਾਂ ਵਾਸਤੇ ਕਰਦੇ ਆ। ਜੋ ਪਿਛਲੇ ਸਮੇਂ ਦੇ ਵਿੱਚ ਜਿੰਨੀਆਂ ਵੋਟਾਂ ਪਈਆਂ ਨੇ ਪਾਰਲੀਮੈਂਟ ਤੋਂ ਇੱਕ ਸਾਲ ਤੋਂ ਹੀ, ਪਾਰਲੀਮੈਂਟ ਦੀਆਂ ਵੋਟਾਂ ਚੱਕ ਲਓ, ਜਲੰਧਰ ਵੈਸਟ ਦੀਆਂ ਵੋਟਾਂ ਚੱਕ ਲਓ, ਸੱਤ ਸੌ ਤੇਤੀ ਵੋਟਾਂ ਪਈਆਂ ਸੀਗੀਆਂ। ਉਹ ਤੋਂ ਬਾਅਦ ਸੱਤ ਸੌ ਤੇਤੀ ਵੋਟਾਂ ਦੀ ਫਿਗਰ ਦੇਖ ਕੇ ਪਿਛਲੀਆਂ ਚਾਰ ਬਾਈ ਇਲੈਕਸ਼ਨ ਸੀ ਜਿਹੜੀਆਂ, ਉਹਦੇ ਵਿੱਚੋਂ ਲੜੇ ਨਹੀਂ ਹੈਗੇ। ਮਹਿਜ਼ ਅ, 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 ਛੇ ਪਰਸੈਂਟ ਵੋਟ ਹੈ ਜਿਹੜੀ, ਤਿੰਨ ਪਰਸੈਂਟ, ਛੇ ਤਾਂ ਬੀਜੇਪੀ ਨੂੰ, ਤਿੰਨ ਪਰਸੈਂਟ ਵੋਟ ਹੈ ਜਿਹੜੀ ਉਹਨਾਂ ਨੂੰ ਆ ਜਿਹੜੀਆਂ ਕਾਰਪੋਰੇਸ਼ਨਾਂ ਦੇ ਸ਼ਹਿਰਾਂ ਦੀਆਂ ਵੋਟਾਂ ਸੀਗੀਆਂ, ਉਹ ਪਈਆਂ ਨੇ। ਸੋ ਮੇਰੇ ਖਿਆਲ ਦੇ ਵਿੱਚ ਜੇ ਉਹਨਾਂ ਦੀ ਕੋਈ ਘੋਖ ਪੜਤਾਲ ਕਰਨੀ ਸ਼ੁਰੂ ਕਰਦੇ ਤੇ ਉਹਦੇ ਵਿੱਚੋਂ ਪੰਜ ਚਾਰ ਪਰਸੈਂਟ ਤੋਂ ਵੱਧ ਸਾਰੀ ਜਾਅਲੀ ਨਿਕਲੀ। ਜਿਹੜਾ ਧਮਾਕਾ ਸੀਐਮ ਸਾਹਿਬ ਨੇ ਕਰਨਾ ਹੈ, ਉਹ ਉਹ ਤੁਸੀਂ ਪਹਿਲੇ ਹੀ ਕਿਉਂ ਮੇਰੇ ਤੋਂ ਸਵਾ ਸੱਤ ਵਜੇ ਤੁਸੀਂ ਕਿਉਂ ਫੁੱਲਝੜੀ ਫਿਰਵਾ ਚੱਲੇ ਹੋ?
ਧਮਾਕਾ ਨਸ਼ਾ ਵਿਰੋਧੀ ਹੋਊਗਾ ਲੱਗਦਾ ਹੈ।
ਜਿਹੜਾ ਸੌ ਪਰਸੈਂਟ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ, ਇਹ ਲੜ ਵੀ ਰਹੇ ਆ, ਲੜਾਂਗੇ ਵੀ ਤੇ ਕਾਮਯਾਬੀ ਹੋਵਾਂਗੇ, ਸਾਰੇ ਰਲ ਮਿਲ ਕੇ ਹੋਵਾਂਗੇ। ਦੇਖੋ, ਇਸ ਤਰ੍ਹਾਂ ਹੈ ਕਿ ਚਲੋ ਵਿਰੋਧੀਆਂ ਦਾ ਕੰਮ ਹੁੰਦਾ ਕਹਿਣਾ, ਉਹ ਕਹਿਣ। ਮੈਂ ਉਹਨਾਂ ਨੂੰ ਪੁੱਛਣਾ ਚਾਹੂੰਗਾ ਕਿ ਜਿਹੜੀ ਪਾਰਟੀ ਦੇ ਵਿੱਚ ਉਹ ਅੱਜ ਨੇ, ਬੀਜੇਪੀ ਤੇ ਅਕਾਲੀ ਦਲ ਭਾਈਵਾਲ ਸੀ ਦਸ ਸਾਲ, ਉਦੋਂ ਕਹਿੰਦੇ ਸੀਗੇ, ਉਦੋਂ ਕਾਂਗਰਸ ਸੀਗੇ, ਉਦੋਂ ਕਹਿੰਦੇ ਸੀਗੇ ਕਿ ਪੰਜਾਬ ਪਿੱਛੇ ਚੱਲ ਗਿਆ।
ਜਦੋਂ ਅ, ਅ, ਉਹ ਬੀਜੇਪੀ ਦੇ ਵਿੱਚ ਚੱਲ ਗਏ, ਹੁਣ ਉਹ ਸਾਨੂੰ ਕਹਿਣ ਲੱਗ ਗਏ। ਉਹਨਾਂ ਦੀ ਆਪਦੀ ਸਰਕਾਰ ਦੇ ਵਿੱਚ, ਕਾਂਗਰਸ ਦੇ ਵਿੱਚ ਕਿੰਨੀ ਕੁ ਤਰੱਕੀ ਹੋ। ਸੋ ਮੇਰੇ ਕਹਿਣ ਦਾ ਮਤਲਬ ਹੈ, ਉਹਨਾਂ ਦਾ ਕੰਮ ਹੈ ਵਿਰੋਧ ਕਰਨਾ, ਉਹਨਾਂ ਨੂੰ ਕਰਨ ਦਿਓ। ਉਹਨਾਂ ਤੋਂ ਪੰਜਾਬ ਦੀ ਤਰੱਕੀ ਹੈ ਜਿਹੜੀ ਉਹ ਹਜ਼ਮ ਨਹੀਂ ਹੋ ਰਹੀ ਹੈਗੀ।
ਇਸ ਮੌਕੇ ਉਹਨਾਂ ਕਿਹਾ ਕਿ ਨਸ਼ਾ ਤ/ਸ/ਕ/ਰਾਂ ਨੂੰ ਉਹ ਚੇਤਾਵਨੀ ਦਿੰਦੇ ਨੇ ਕਿ ਹਰ ਹਾਲਤ ਵਿੱਚ ਨਸ਼ਾ ਰੋਕ ਕੇ ਵਿਖਾਉਣਗੇ ਤੇ ਨਾਲ ਹੀ ਨਸ਼ਾ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਵੀ ਕਦਮ ਚੁੱਕਣਗੇ।